Bhangra ਪਾਉਣ ਦੇ ਨਾਲ ਵੀ ਬੜਾ ਨਰੋਇਆ ਰਹੀਦਾ ਵਾ।
ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਅੱਜ 35 ਸਾਲ ਤੋਂ ਬਾਅਦ, ਜ਼ਿਆਦਾ ਟਾਈਮ ਦੇ ਬਾਅਦ ਆਪਾਂ ਫੇਰ ਖਾਲਸਾ ਕਾਲਜ ਦੀ ਸਟੇਜ ਦੇ ਉੱਤੇ ਪਾਰਟਿਸਿਪੇਟ ਕੀਤਾ।
ਭੰਗੜੇ ਨੇ ਸਾਨੂੰ ਉਹ ਕੁਝ ਦੇ ਦਿੱਤਾ ਜਿਹੜਾ ਇਸ ਜਨਮ 'ਚ ਅਸੀਂ ਲੈ ਨਹੀਂ ਸਕਦੇ। ਭੰਗੜੇ ਨੇ ਸਾਨੂੰ ਇੱਕ ਇਹੋ ਜਿਹਾ ਹੀਰਾ ਉਸਤਾਦ ਦਿੱਤਾ ਜਿਹਦੀ ਬਦੌਲਤ ਵੀ ਇੱਥੋਂ ਇਹੋ ਇਹੋ ਜਿਹੀਆਂ ਸਟੇਜਾਂ ਤੇ ਅਸੀਂ ਨੱਚ ਲਿਆ ਜਿਹਦਾ ਕਦੀ ਕਲਪਨਾ ਵੀ ਨਹੀਂ ਕੀਤੀ।
ਕਿਸੇ ਐਕਸਰਸਾਈਜ਼ ਦੀ ਲੋੜ ਨਹੀਂ, ਕਿਸੇ ਯੋਗਾ ਦੀ ਲੋੜ ਨਹੀਂ। ਜਿਹੜਾ bhangra ਪਰਫਾਰਮ ਕਰਦਾ, ਘੰਟਾ ਇੱਕ ਪ੍ਰੈਕਟਿਸ ਕਰਦਾ, ਉਹ ਫਿੱਟ ਰਹੇਗਾ ਤੇ ਤੰਦਰੁਸਤ ਰਹੇਗਾ, ਸਿਹਤਮੰਦ ਰਹੇਗਾ।
ਥਕਾਵਟ ਹੁੰਦੀ ਨਹੀਂ ਇਹਨਾਂ ਨੂੰ, ਜਿੰਨਾ ਮਰਜ਼ੀ bhangra ਪਵਾਈ ਜਾਓ ਇਹਨਾਂ ਕੋਲ।
ਮਨਿੰਦਰ ਗਿੱਲ ਨੂੰ ਮੈਂ ਨਕਲੀ ਮੁੱਛਾਂ ਲਾ ਕੇ ਨਚਾਉਂਦਾ ਰਿਹਾ, ਭਾਵੇਂ ਤੁਸੀਂ ਉਹਨੂੰ ਦੱਸ ਦਿਓਗੇ।
ਕਿਸੇ ਲਿਖਣ ਵਾਲੇ ਨੇ ਕੁਝ ਗੱਲਾਂ ਲਿਖੀਆਂ ਨੇ ਕਿ ਦਿਲ ਹੋਣਾ ਚਾਹੀਦਾ ਜਵਾਨ ਤਾਂ ਉਮਰਾਂ 'ਚ ਕੀ ਰੱਖਿਆ। ਇਹ ਸੱਚਾਈ ਅੱਜ ਨਜ਼ਰ ਆਈ ਹੈ। ਅੱਜ ਅਸੀਂ ਖਾਲਸਾ ਕਾਲਜ ਦੇ ਵਿੱਚ ਇੱਕ ਇਵੈਂਟ ਦੇ ਉੱਤੇ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਸਾਡੇ ਵੱਡੇ ਭਰਾ ਲਾ ਲਓ ਜਾਂ ਫਿਰ ਸਾਡੇ ਪਿਤਾ ਦੇ ਸਮਾਨ ਜਿਹੜੇ ਨੇ, ਉਹ ਇੱਥੇ ਸਟੇਜ ਉੱਤੇ ਖੜੇ ਨੇ। ਤਾਂ bhangra ਐਸਾ ਪਾਇਆ ਕਿ ਜਵਾਨਾਂ ਦੇ ਵੀ ਹੋਸ਼ ਉੱਡ ਗਏ, ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਇੱਕ ਵਾਰ ਤਸਵੀਰ ਦੇਖ ਸਕਦੇ ਹੋ ਕਿ ਹਰ ਇੱਕ ਦੀ ਉਮਰ ਅਸੀਂ ਕਹਿ ਸਕਦੇ ਕਿ 50 ਤੋਂ ਉੱਪਰ, 60 ਤੋਂ ਉੱਪਰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ। ਤਾਂ ਜੋਸ਼ ਐਸਾ ਕਿ ਜਦੋਂ ਤੁਸੀਂ ਇਹ ਵੀਡੀਓ ਦੇਖੋਗੇ ਤਾਂ ਹੈਰਾਨ ਹੋ ਜਾਓਗੇ ਕਿ ਵਾਕਿਆ ਹੀ ਇੰਨੀ ਉਮਰ ਦੇ ਵਿੱਚ ਵੀ ਐਸਾ ਜੋਸ਼ ਹੈ। ਤਾਂ ਗੱਲਬਾਤ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਅਸੀਂ ਪਲਾਨ ਕੀਤਾ, ਕਿਸ ਤਰੀਕੇ ਦੇ ਨਾਲ ਅਸੀਂ ਇੱਥੇ ਸਟੇਜ ਦੇ ਉੱਤੇ ਪਹੁੰਚ ਕੇ ਨੱਚਦੇ ਪਏ ਹਾਂ, bhangra ਪਾ ਰਹੇ ਹਾਂ। ਇੱਕ ਖਾਸ ਅਸੀਂ ਕਹਿ ਸਕਦੇ ਕਿ ਤਸਵੀਰ ਅੱਜ ਖਾਲਸਾ ਕਾਲਜ ਦੇ ਵਿੱਚ ਜਿੰਨੇ ਵੀ ਨੌਜਵਾਨ ਨੇ, ਉਹ ਦੇਖ ਕੇ ਕਿਤੇ ਨਾ ਕਿਤੇ ਖੁਸ਼ ਹੋਏ। ਉਹਨਾਂ ਨੇ ਬਾਹਰ ਦੁਬਾਰਾ ਵੀ ਕਿਹਾ ਕਿ ਇੱਕ ਵਾਰੀ ਫੇਰ ਹੋ ਜੇ। ਕੀ ਕਹਿਣਾ ਚਾਹੁੰਦੇ ਹੋ? ਨਾਮ ਕੀ ਤੁਹਾਡਾ?
ਮੇਰਾ ਨਾਮ ਪ੍ਰੋਫੈਸਰ ਬਲਬੀਰ ਸਿੰਘ ਕੋਲਾ।
ਅੱਛਾ।
ਤੇ ਮੈਂ ਇਸੇ ਹੀ ਕਾਲਜ ਤੋਂ ਪੜ੍ਹਿਆ।
ਕੀ ਬਾਤ ਹੈ।
87 ਤੋਂ 89 ਐਮਏ ਕੀਤੀ ਪੰਜਾਬੀ ਦੀ। ਜੀ। ਉਦੋਂ ਵੀ ਅਸੀਂ ਭੰਗੜੇ ਦੇ ਵਿੱਚ ਇੱਥੇ ਬੜੇ ਰੰਗ ਬੰਨ੍ਹਦੇ ਰਹੇ ਹਾਂ ਤੇ ਬੜੀਆਂ ਤਾੜੀਆਂ ਵੱਜਦੀਆਂ ਰਹੀਆਂ ਨੇ ਤੇ ਬੜੀਆਂ ਫੋਟੋਆਂ ਲੱਥੀਆਂ ਰਹੀਆਂ ਨੇ।
ਉਮਰ ਕਿੰਨੀ ਤੁਹਾਡੀ?
ਮੇਰੀ ਉਮਰ ਜਿਹੜੀ ਆ ਹਾਲੇ 58 ਹੋ ਗਈ ਆ। ਕੀ ਬਾਤ ਹੈ। ਤੇ 59 ਨੂੰ ਮੈਂ ਚੱਲ ਪਿਆ ਆ। ਤੇ ਅਜੇ ਵੀ ਅਸੀਂ bhangra ਜਿਹੜਾ ਵਾ ਬੜਾ ਵਧੀਆ ਪਾਉਣ ਡਏ ਆ ਤੇ ਸਾਡਾ ਸਰੀਰ ਜਿਹੜਾ ਪੂਰਾ ਫਿੱਟ ਹੈਗਾ ਵਾ।
ਹਰ ਇੱਕ ਦਾ ਸਵਾਲ ਇਹੋ ਹੀ ਹੋਏਗਾ, ਜਿਹੜੇ ਦਰਸ਼ਕ ਹੋਣਗੇ, ਦੇਖਦੇ ਹੋਣਗੇ ਕਿ ਇਹ ਕਿਸ ਤਰ੍ਹਾਂ, ਇਹ ਹਰ ਕੋਈ ਕਹਿੰਦਾ ਹੋਏਗਾ ਕਿ ਜਵਾਨ ਥੱਕ ਜਾਂਦੇ ਨੇ, ਤੁਸੀਂ ਰੈਗੂਲਰ ਮੇਰੇ ਹਿਸਾਬ ਨਾਲ ਦੋ ਤੋਂ ਤਿੰਨ ਵਾਰੀ ਇੱਥੇ ਰੈਗੂਲਰ bhangra ਪਾਇਆ।
ਹਾਂ, ਇਹ ਇਦਾਂ ਵਾ ਜਿੱਦਾਂ ਮਤਲਬ ਬੜਾ ਪ੍ਰਚਾਰ ਹੋਇਆ ਯੋਗ ਦਾ ਵੀ ਯੋਗ ਕਰੀਏ ਤੇ ਆਪਾਂ ਜਿਹੜੇ ਆ ਉਹ ਤੰਦਰੁਸਤ ਰਹੀਦਾ ਵਾ। ਜੀ। ਪਰ ਅਸੀਂ ਵੇਖਿਆ ਵਾ ਆਪਣੇ ਸਰੀਰ ਦੇ ਨਾਲ ਜਿਹੜਾ ਉਹ ਨਿਭਾ ਕੇ ਵੇਖਿਆ ਵਾ। Bhangra ਪਾਉਣ ਦੇ ਨਾਲ ਵੀ ਬੜਾ ਨਰੋਇਆ ਰਹੀਦਾ ਵਾ। ਸਾਡੇ ਗਿੱਟੇ ਗੋਡੇ ਮੋਢੇ ਜਿਹੜੇ ਅੱਜ ਪੂਰੇ ਕਾਇਮ ਆ।
ਇਹ ਸੋਚ ਜੇ ਸਾਰਿਆਂ ਦੀ ਹੋਵੇ ਤੇ ਪੰਜਾਬ ਦੇ ਵਿੱਚ ਬਿਮਾਰੀਆਂ ਖਤਮ ਹੋ ਜਾਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਦਲਜੀਤ ਸਿੰਘ ਜੀ।
ਵੈਸੇ ਕੀ ਕਰਦੇ?
ਮੈਂ ਵੀ ਖਾਲਸਾ ਕਾਲਜ ਤੋਂ ਇਕੱਠੇ ਆਪਾਂ ਬਲਬੀਰ ਸਿੰਘ ਹੋਣਾਂ ਦੇ ਨਾਲ ਐਮਏ ਕੀਤੀ ਆ।
ਕੀ ਬਾਤ ਹੈ।
ਤੇ ਉਸ ਤੋਂ ਬਾਅਦ ਗੁਰੂ ਨਾਨਕ ਕਾਲਜ ਲੈਕਚਰਰ ਵੀ ਲੱਗੇ ਰਹੇ ਆ। ਅੱਜ ਕੱਲ੍ਹ ਵੀ ਟੀਚਿੰਗ ਲਾਈਨ ਵਿੱਚ ਹੀ ਕੰਮ ਕਰ ਰਹੇ ਆ।
bhangra ਕਿੱਥੋਂ ਸਿੱਖਿਆ, ਕਿਸ ਤਰ੍ਹਾਂ ਸਿੱਖਿਆ, ਕਿੰਨੀ ਦੇਰ ਤੋਂ ਸਿੱਖਿਆ?
Bhangra ਅਸੀਂ ਸਾਡੇ ਗੁਰੂ ਜੀ ਨਾਲ ਨੇ ਸਾਡੇ ਭਾਈ ਜਸਵੀਰ ਸਿੰਘ ਜੀ, ਇਹਨਾਂ ਦੇ ਕੋਲੋਂ ਹੀ ਆਪਾਂ bhangra ਸਿੱਖਿਆ ਤੇ ਇਕੱਠੇ ਹੀ ਆਪਾਂ ਖਾਲਸਾ ਕਾਲਜ 1987 ਦੇ ਵਿੱਚ ਸ਼ੁਰੂ ਕਰਕੇ ਪਾਉਂਦੇ ਰਹੇ ਹਾਂ ਤੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਅਨੇਕਾਂ ਵਾਰੀ ਪਾਰਟੀਸਪੇਟ ਕੀਤਾ।
ਅੱਛਾ।
ਤੇ ਜਿਹੜੀਆਂ ਉਸ ਤੋਂ ਇਲਾਵਾ ਆਪਾਂ 26 ਜਨਵਰੀ, 15 ਅਗਸਤ ਦਿੱਲੀ ਵੀ ਪਾਰਟੀਸਪੇਟ ਕਰਕੇ ਆਏ ਹਾਂ ਪੰਜਾਬ ਵੱਲੋਂ ਭਾਈ ਹੁਣਾਂ ਦੀ ਅਗਵਾਈ ਦੇ ਵਿੱਚ।
ਹਾਂ।
ਤੇ ਅੱਜ ਤੱਕ ਵੀ ਆਪਾਂ 40, 35, 40 ਸਾਲ ਹੋ ਗਏ ਨੇ ਆਪਾਂ ਭੰਗੜੇ ਦੇ ਨਾਲ ਸਾਰੇ ਜਿਹੜੇ ਆ ਜੁੜੇ ਹੋਏ ਆ ਤੇ ਸਾਰੇ ਜਿਹੜੇ ਬੰਦੇ ਨੇ ਸਾਡੇ ਭੰਗੜੇ ਵਾਲੇ ਨਸ਼ਿਆਂ ਰਹਿਤ ਨੇ।
ਅੱਛਾ, ਜਦੋਂ ਜਵਾਨੀ ਦੇ ਵਿੱਚ ਸਟੇਜ ਤੇ ਚੜ੍ਹ ਕੇ bhangra ਪਾਉਂਦੇ ਹੋਵਾਂਗੇ, ਉਦੋਂ ਤਾੜੀਆਂ ਵੱਜਦੀਆਂ, ਉਦੋਂ ਜਿਹੜੀ ਤਸੱਲੀ ਮਿਲਦੀ ਆ ਉਸ ਤੋਂ ਜ਼ਿਆਦਾ ਤਸੱਲੀ ਉਦੋਂ ਮਿਲਦੀ ਹੈ ਜਦੋਂ ਉਮਰ ਜ਼ਿਆਦਾ ਹੋ ਜੇ ਤਾਂ ਸਟੇਜ ਤੇ ਚੜ੍ਹ ਕੇ ਜਵਾਨਾਂ ਤੋਂ ਜ਼ਿਆਦਾ ਅਸੀਂ ਧੱਕ ਪਾ ਦਈਏ ਤਾਂ ਫਿਰ ਉਦੋਂ ਤਾੜੀਆਂ ਵੱਜਣ ਜ਼ਿਆਦਾ ਨਹੀਂ ਯਾਰ ਨਹੀਂ।
ਤੇ ਦੇਖੋ, ਬੜੀ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਅੱਜ 35 ਸਾਲ ਤੋਂ ਬਾਅਦ ਜ਼ਿਆਦਾ ਟਾਈਮ ਦੇ ਬਾਅਦ ਆਪਾਂ ਫੇਰ ਖਾਲਸਾ ਕਾਲਜ ਦੀ ਸਟੇਜ ਦੇ ਉੱਤੇ ਪਾਰਟੀਸਪੇਟ ਕੀਤਾ ਤੇ ਅੱਜ ਵੀ ਸਾਨੂੰ ਜਿਹੜੀਆਂ ਪਬਲਿਕ ਨੇ ਬੜਾ ਮਾਣ ਸਨਮਾਨ ਬਖਸ਼ਿਆ, ਤਾਲੀਆਂ ਵਜਾ ਕੇ ਤੇ ਹੋਰ ਵੀ ਕਮੈਂਟ ਕਰਕੇ ਸਾਡੇ ਨਾਲ ਸਨੈਪਸ ਕਰਾ ਕੇ ਸਾਡੀ ਸਾਰੀ ਟੀਮ ਨੂੰ ਬਹੁਤ ਜ਼ਿਆਦਾ ਮਾਣ ਸਨਮਾਨ ਬਖਸ਼ਿਆ।
ਹਾਂ।
ਤੇ ਅਸੀਂ ਇਸੇ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੇ ਜਿਹੜੇ ਆ ਤੰਦਰੁਸਤ ਰਹਿਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਭੰਗੜੇ ਪਾਉਂਦੇ ਰਹਿਣ। ਤੇ
ਭੰਗੜੇ ਦੀ ਜੇ ਮੇਨ ਗੱਲ ਕਰੀਏ ਤਾਂ bhangra ਪਾਣਾ ਤੇ ਉਸ ਨੂੰ ਮੁੜ ਕੇ ਬਾਖੂਬੀ ਨਿਭਾਉਣਾ ਸਭ ਤੋਂ ਔਖਾ ਹੈ। ਚਿਹਰੇ ਤੇ ਸਮਾਈਲ ਨਹੀਂ ਜਾਣੀ ਚਾਹੀਦੀ ਜਦੋਂ bhangra ਪਾਉਂਦੇ ਪਏ ਆ। ਤੁਹਾਡੇ ਸਾਰੇ ਸਮਾਈਲ ਉਸੇ ਤਰੀਕੇ ਦੀ, ਥਕਾਵਟ ਜਿੰਨੀ ਮਰਜ਼ੀ ਹੋ ਗਈ ਆ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕਹਿੰਦਾ ਜੀ ਭੰਗੜੇ ਨੇ ਸਾਨੂੰ ਉਹ ਕੁਝ ਦੇ ਦਿੱਤਾ ਜਿਹੜਾ ਇਸ ਜਨਮ 'ਚ ਅਸੀਂ ਲੈ ਨਹੀਂ ਸਕਦੇ।
ਕੀ ਬਾਤ ਹੈ।
ਭੰਗੜੇ ਨੇ ਸਾਨੂੰ ਇੱਕ ਇਹੋ ਜਿਹਾ ਹੀਰਾ ਉਸਤਾਦ ਦਿੱਤਾ ਜਿਹਦੀ ਬਦੌਲਤ ਵੀ ਇੱਥੋਂ ਇਹੋ ਇਹੋ ਜਿਹੀਆਂ ਸਟੇਜਾਂ 'ਤੇ ਅਸੀਂ ਨੱਚ ਲਿਆ ਜਿਹਦਾ ਕਦੀ ਕਲਪਨਾ ਵੀ ਨਹੀਂ ਕੀਤੀ। ਮੈਂ ਪੁਲਿਸ ਮੁਲਾਜ਼ਮ ਆ, 37 ਸਾਲ ਮੈਂ ਸਰਵਿਸ ਕੀਤੀ ਆ ਤੇ ਮੈਨੂੰ 10-11 ਸਾਲ ਰਿਟਾਇਰ ਨੂੰ ਵੀ ਹੋ ਗਏ ਆ। ਸਾਡੀ ਰੇਲ ਦੀ ਟੀਮ ਇੰਡੀਆ ਦੇ ਵਿੱਚ ਬਹੁਤ ਵੱਡਾ ਸਾਡਾ ਪ੍ਰੋਗਰਾਮ ਹੁੰਦਾ ਤੇ ਰੱਬ ਦੀ ਦਾਤ ਇਹਨਾਂ ਦੀ ਉਸਤਾਦ ਦੀ ਬਦੌਲਤ ਕਈ ਅਕੈਡਮੀਆਂ ਦੇ ਵਿੱਚ ਮੇਰੀ ਫੋਟੋ ਲੱਗੀ ਹੋਈ ਹੈ। ਭੰਗੜੇ ਅਸੀਂ ਉੱਥੇ ਵੀ ਛਾਏ ਰਹੇ ਹਾਂ ਜੀ।
ਆਏ ਹਾਏ ਹਾਏ, ਉਮਰ ਕਿੰਨੀ ਤੁਹਾਡੀ?
ਉਮਰ ਇਸ ਵੇਲੇ ਮੇਰੀ 71 ਪੂਰੀ ਹੋਣ ਲੱਗੀ।
ਓਏ ਰੱਬਾ ਮੇਰਿਆ, ਇੱਥੇ ਤੇ ਗੱਲ ਪੂਰੀ ਬਣ ਗਈ ਜੇ। 71 ਸਾਲ ਦੀ ਉਮਰ, ਤੁਹਾਨੂੰ ਜਿਸ ਤਰ੍ਹਾਂ ਦੱਸਿਆ 50 ਤੋਂ ਸਾਰੇ ਹੀ ਉੱਪਰ ਨੇ, ਕੋਈ 50, ਕੋਈ 60, ਕੋਈ 70। ਤੁਹਾਡੇ ਨਾਲ ਗੱਲ ਜ਼ਰੂਰ ਕਰਨੀ ਹੈ, ਪਹਿਲੇ ਮੈਂ ਸਾਰਿਆਂ ਨਾਲ ਕਰਕੇ ਫਿਰ ਤੁਹਾਡੇ ਵੱਲ ਹੀ ਆਉਣਾ ਵਾ, ਕਿਉਂਕਿ ਵਧੀਆ ਗੱਲ ਆ। ਵੀਰ ਜੀ ਤੁਸੀਂ ਦੱਸੋ ਤੁਹਾਡਾ ਨਾਮ?
ਅੱਛਾ, ਪ੍ਰਿਥੀਪਾਲ ਸਿੰਘ। ਮੈਂ ਤੁਹਾਡੇ ਮਾਧਿਅਮ ਥਰੂ ਇਹ ਜ਼ਰੂਰ ਮੈਸੇਜ ਦੇਣਾ ਚਾਹਾਂਗਾ ਕਿ ਅਸੀਂ bhangra ਜਿਹੜੇ ਸਾਡੇ ਸਾਰੇ ਸਾਥੀ ਪਰਫਾਰਮ ਅਸੀਂ ਕਰ ਰਹੇ ਹਾਂ, ਇਹ ਭੰਗੜੇ ਦੀ ਸ਼ਾਨ ਬਰਕਰਾਰ ਕਰਨ ਵਾਸਤੇ ਤੇ ਭੰਗੜੇ ਨੂੰ ਪ੍ਰਮੋਟ ਕਰਨ ਵਾਸਤੇ। ਦੇਖੋ, bhangra ਦੁਨੀਆ ਦਾ ਬਿਹਤਰੀਨ ਡਾਂਸ ਆ। ਕੁੱਲ ਦੁਨੀਆ ਦੇ ਡਾਂਸ ਇਹ ਲੋਕ ਨਾਚ ਦਾ ਮੁਕਾਬਲਾ ਨਹੀਂ ਕਰਦੇ।
Bhangra ਜਿਹਨੇ ਸਿੱਖ ਲਿਆ ਉਹਨੂੰ ਐਕਸਰਸਾਈਜ਼ ਦੀ ਮੁੜ ਕੇ ਲੋੜ ਨਹੀਂ ਹੈ, bhangra ਹੀ ਪਾਈ ਜਾਵੇ ਤੇ ਐਕਸਰਸਾਈਜ਼ ਹੋ ਜਾਂਦੀ ਹੈ ਨਾ।
ਹਾਂ, ਕਿਸੇ ਐਕਸਰਸਾਈਜ਼ ਦੀ ਲੋੜ ਨਹੀਂ।
ਕਿਸੇ ਯੋਗਾ ਦੀ ਲੋੜ ਨਹੀਂ। ਜਿਹੜਾ bhangra ਪਰਫਾਰਮ ਕਰਦਾ, ਘੰਟਾ ਇੱਕ ਪ੍ਰੈਕਟਿਸ ਕਰਦਾ, ਉਹ ਫਿੱਟ ਰਹੇਗਾ ਤੇ ਤੰਦਰੁਸਤ ਰਹੇਗਾ, ਸਿਹਤਮੰਦ ਰਹੇਗਾ। ਤੇ ਦੂਸਰਾ ਸੈਕੰਡ, ਅਸੀਂ ਨੌਜਵਾਨਾਂ ਨੂੰ ਇਹ ਅਪੀਲ ਕਰਨੀ ਚਾਹਾਂਗੇ ਕਿ ਤੁਸੀਂ ਨਸ਼ਿਆਂ ਨੂੰ ਛੱਡ ਕੇ, ਨਸ਼ਾ ਭਾਵੇਂ ਉਹ ਸ਼ਰਾਬ ਦਾ, ਭਾਵੇਂ ਦੂਸਰਾ ਚਿੱਟਾ ਪੀ ਰਹੇ ਹੋ, ਉਹਨੂੰ ਛੱਡ ਕੇ ਤੁਸੀਂ ਇਹ ਨਸ਼ੇ ਨੂੰ ਅਡਾਪਟ ਕਰੋ ਭੰਗੜੇ ਦੇ ਨੂੰ, ਤੇ ਤੁਸੀਂ ਸਿਹਤਮੰਦ ਰਹੋਗੇ, ਪੰਜਾਬ ਸਿਹਤਮੰਦ ਰਹੇਗਾ ਤੇ ਦੁਨੀਆ ਸਿਹਤਮੰਦ ਰਹੇਗੀ।
ਭਾਈ ਸਾਹਿਬ, ਬੇਸਿਕਲੀ ਕਿਹੜੇ ਮਹਿਕਮੇ 'ਚ ਅਸੀਂ?
ਮੈਂ ਐਜ SP Punjab police ਦੇ ਵਿੱਚ ਸਰਵਿਸ ਕਰ ਰਿਹਾ।
ਕੀ ਬਾਤ ਹੈ ਸਰ, SP ਸਾਹਿਬ ਨੇ।
ਅੱਛਾ, ਨਾਲ ਹੀ ਸਰਕਾਰ ਨੂੰ ਵੀ ਇਹ ਬੇਨਤੀ ਕਰਨੀ ਚਾਹਾਂਗਾ ਕਿ ਜਿਹੜੇ ਸਾਡੇ ਭੰਗੜੇ ਤੇ ਗਿੱਧੇ ਦੇ ਬੱਚੇ ਪਰਫਾਰਮ ਕਰ ਰਹੇ ਨੇ ਅੱਜ ਕੱਲ੍ਹ, ਨੌਜਵਾਨ ਜਿਹੜੇ ਕਾਲਜਾਂ ਸਕੂਲਾਂ ਦੇ ਵਿੱਚ ਕਰ ਰਹੇ ਨੇ, ਉਹਨਾਂ ਦੀ ਅਪੀਲ ਹੈ ਕਿ ਇਹ ਗਿੱਧੇ ਭੰਗੜੇ ਨੂੰ ਜਿਹੜਾ ਇਹਦੀ ਇੰਟਰਵਿਊ ਦੇ ਵਿੱਚ ਸਰਟੀਫਿਕੇਟਾਂ ਦੇ ਨੰਬਰ ਜਿਹੜੇ ਆ ਉਹ ਵੈਲਿਊ ਲਾਈ ਜਾਵੇ ਤੇ ਸੈਕੰਡਲੀ ਇਹਨੂੰ ਸਪੋਰਟਸ ਦਾ ਦਰਜਾ ਦਿੱਤਾ ਜਾਵੇ। ਇਹ ਕਿਸੇ ਪਾਸੇ ਵੀ ਜਿਹੜੇ ਸਾਡੇ ਐਥਲੀਟ ਆ, ਉਹਨਾਂ ਤੋਂ ਅਸੀਂ ਘੱਟ ਨਹੀਂ ਗੇ, ਉਹਨਾਂ ਤੋਂ ਜ਼ਿਆਦਾ ਸਾਡਾ ਜਿਹੜਾ ਸਟੈਮਿਨਾ ਤੇ ਸਟਰੈਂਥ ਇਹ 'ਚ ਲੱਗਦੀ ਆ। ਇਸ ਕਰਕੇ ਗਿੱਧੇ ਤੇ ਭੰਗੜੇ ਨੂੰ ਜਿਹੜੀ ਆ ਸਪੋਰਟਸ ਦਾ ਦਰਜਾ ਦੇਣ ਵਾਸਤੇ ਵੀ ਸਾਡੀ ਜਿਹੜੀ ਸਾਰੇ ਸਾਥੀਆਂ ਦੀ ਡਿਮਾਂਡ ਹੈ।
ਜੀ, ਲੱਗਦਾ ਹੈ ਕਿ ਇਹ ਡਿਮਾਂਡ ਸਾਰੇ ਜਣੇ ਰੱਖਣ, ਇਹ ਤੇ ਰੱਖਦੇ ਪਏ ਨੇ, ਪੂਰਾ ਪੰਜਾਬ ਹੀ ਰੱਖਦੇ, ਤੇ ਮੇਰੇ ਹਿਸਾਬ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਹਰ ਬੱਚਾ bhangra ਸਿੱਖਿਆ ਹੋਵੇ।
ਵੇਖੋ, ਸਾਡੇ ਅੰਦਾਜ਼ੇ ਮੁਤਾਬਕ ਇਸ ਵੇਲੇ ਪੰਜਾਬ ਦੇ ਵਿੱਚ 10 ਲੱਖ ਜਿਹੜਾ ਨੌਜਵਾਨ ਤੇ ਸਾਡੀਆਂ ਜਿਹੜੀਆਂ ਕੁੜੀਆਂ ਉਹ ਗਿੱਧਾ bhangra ਸੀ ਪਰਫਾਰਮ ਕਰ ਰਹੇ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਇਹ ਵੀ ਡਿਮਾਂਡ ਜਿਹੜੀ ਆ ਫਿਰ ਪੂਰੀ ਜਿਹੜੀ ਹੋ ਜਾਵੇਗੀ।
ਬਿਲਕੁਲ
ਤੇ ਸਾਰੇ ਜਦੋਜਹਿਦ ਕਰਨੀ ਚਾਹੀਦੀ।
ਹੋਣੀ ਵੀ ਚਾਹੀਦੀ ਹੈ। ਬਾਪੂ ਜੀ, ਤੁਹਾਡੀ ਵੀ ਉਮਰ ਮੈਨੂੰ ਜ਼ਿਆਦਾ ਲੱਗਦੀ ਵੀ, ਕਿੰਨੀ ਉਮਰ ਤੁਹਾਡੀ?
ਮੇਰੀ ਉਮਰ 58 ਹੋ ਗਈ ਆ।
58 ਹੋ ਗਈ ਹੈ, ਬਿਲਕੁਲ।
ਹਾਂ, ਤੇ
ਠੀਕ ਹੈ। ਅੱਛਾ, ਮੈਨੂੰ ਪਤਾ ਹੋ ਗਈ ਹੈ, ਬਾਈਟ ਹੋ ਗਈ ਹੈ, ਕੋਈ ਦਿੱਕਤ ਨਹੀਂ ਹੈ। ਵੀਰ ਜੀ ਹੋਣੇ ਵੀ ਖੜੇ ਨੇ। ਤੁਹਾਡੀ ਉਮਰ ਘੱਟ ਹੋਏਗੀ, ਇਹਨਾਂ ਦੀ ਜ਼ਿਆਦਾ ਹੈ, ਪਰ ਲੱਗਦਾ ਹੈ ਕਿ ਜਦੋਂ bhangra ਪਾਉਂਦੇ ਨੇ ਸਟੇਜ ਦੇ ਉੱਤੇ, ਜਦੋਂ ਆਪਾਂ ਸਟੈਪ ਤੇ ਸਟੈਪ ਮਾਰਦੇ ਹਾਂ ਤਾਂ ਥਕਾਵਟ ਜਿਹੜੀ ਹੋਣੀ ਚਾਹੀਦੀ ਹੈ ਉਦੋਂ ਮੁੱਕ ਜਾਂਦੀ, ਜਦੋਂ ਆਪਾਂ ਵੇਖਦੇ ਕਿ ਸਾਡੀ ਤੋਂ ਜ਼ਿਆਦਾ ਉਮਰ ਵਾਲੇ ਜਿਹੜੇ ਜ਼ਿਆਦਾ ਖਿੱਚਦੇ ਆਂਦੇ ਕੰਮ।
ਨਹੀਂ ਸਰ, ਥਕਾਵਟ ਹੁੰਦੀ ਨਹੀਂ ਭੰਗੜੇ ਵਾਲਿਆਂ ਨੂੰ, ਥਕਾਵਟ ਹੁੰਦੀ ਨਹੀਂ ਇਹਨਾਂ ਨੂੰ, ਜਿੰਨਾ ਮਰਜ਼ੀ bhangra ਪਵਾਈ ਜਾਓ ਇਹਨਾਂ ਕੋਲ।
ਇਸ ਟਾਈਮ ਨਾਲ ਸਟਰੈਂਥ
ਸਟੈਪ ਨਾਲ ਹੀ ਇੰਨਾ ਵਾ, ਰਿਹਰਸਲ ਸਾਡੀ ਇੰਨੀ ਆ ਵੀ ਅਸੀਂ ਥੱਕਦੇ ਹੀ ਨਹੀਂਗੇ। ਦੋ ਵਾਰੀ ਪਾ ਲਿਆ, ਤੀਜੀ ਵਾਰ ਕਹਿੰਦੇ ਅਸੀਂ ਫਿਰ ਪਾ ਲੈਣਾ ਸੀ।
ਕਿੱਥੋਂ ਸਿੱਖੇ ਤੁਸੀਂ, ਕਿੱਥੋਂ?
ਅਸੀਂ ਆ ਸਾਡੇ ਕੋਚ ਸਾਹਿਬ ਨੇ, ਉਸਤਾਦ ਜੀ ਸਾਡੇ ਬਲਬੀਰ ਸਿੰਘ ਕੋਲਾ ਜੀ, ਗੁਰੂ ਨਾਨਕ ਕਾਲਜ ਅਸੀਂ bhangra ਪਾਇਆ, 33 ਸਾਲ ਹੋ ਗਏ ਸਾਨੂੰ bhangra ਪਾਉਂਦਿਆਂ ਨੂੰ।
ਤਾਂ ਬਿਲਕੁਲ 33 ਸਾਲ, ਕਿਸੇ ਨੂੰ ਕਿੰਨਾ ਸਮਾਂ, ਕਿਸੇ ਨੂੰ ਕਿੰਨਾ ਸਮਾਂ। ਤਾਂ ਉਸ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਆ ਜਿਨ੍ਹਾਂ ਨੇ ਇਹ bhangra ਸਿਖਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਸੀ। ਇਹਨਾਂ ਬੜੇ ਇਹਦੇ ਵਿੱਚ ਅਸੀਂ ਕਹਿ ਸਕਦੇ ਕਿ ਯੋਧੇ ਅਸੀਂ ਕਹਿ ਦਾਂਗੇ ਭੰਗੜੇ ਦੇ ਵਿੱਚ, ਜਿਨ੍ਹਾਂ ਨੇ ਸਿੱਖਿਆ ਤੁਹਾਡੇ ਕੋਲੋਂ। ਆਪਣੇ ਬਾਰੇ ਪਹਿਲੇ ਨਾਮ ਦੱਸੋ।
ਮੇਰਾ ਨਾਮ ਜਸਬੀਰ ਸਿੰਘ ਹੈ। ਮੇਰੀ 58 20 ਤਰੀਕ ਜਨਵਰੀ ਨੂੰ ਹੋਈ ਹੈ ਉਮਰ, ਤੇ ਮੈਂ ਨਾਇਬ ਤਹਿਸੀਲਦਾਰ ਐਜ਼ ਏ VRS ਲਈ ਹੈ। ਉਹਦਾ ਮੇਰੀ ਇਸ ਸਾਲ ਸੀ ਰਿਟਾਇਰਮੈਂਟ, ਪਰ ਮੈਂ 3 ਸਾਲ ਪਹਿਲਾਂ ਲੈ ਲਈ ਜੀ। ਤੇ ਮੈਂ ਇੱਥੇ ਖਾਲਸਾ ਕਾਲਜ 85 ਵਿੱਚ ਆਇਆ ਸੀ ਤੇ ਇਹ ਮੈਨੂੰ ਮਿਲ ਪਏ ਤੇ ਇਹਨਾਂ ਦੀ ਮੈਂ ਟੀਮ ਬਣਾਈ ਜਿਹੜੀ ਕਿ ਯੂਨੀਵਰਸਿਟੀ ਵਿੱਚ ਪਹਿਲੇ ਸਾਲ ਹੀ ਫਸਟ ਆਈ।
Guru Nanak Dev University youth ਵਿੱਚ ਫਸਟ ਆਈ। ਅਮਰਿੰਦਰ ਗਿੱਲ ਮੁੜ ਕੇ ਮੇਰੇ ਕੋਲ ਬਾਅਦ ਚ ਆਇਆ, ਜਿਹੜਾ ਅੱਜ ਕੱਲ੍ਹ ਬੜਾ ਤਗੜਾ ਗਾਇਕ ਆ। ਇਹ ਮੇਰੇ ਕੋਲ ਗਰੁੱਪ 'ਚ ਰਹੇ, ਕਾਰਜ ਮੇਰੇ ਕੋਲ ਰਿਹਾ। ਅਮਰਿੰਦਰ ਗਿੱਲ ਨੂੰ ਮੈਂ ਨਕਲੀ ਮੁੱਛਾਂ ਲਾ ਕੇ ਨਚਾਉਂਦਾ ਰਿਹਾ, ਭਾਵੇਂ ਤੁਸੀਂ ਉਹਨੂੰ ਦੱਸ ਦਿਓਗੇ ਮੇਰਾ ਉਹ ਬੱਚਾ ਹੈ। ਤੇ ਪਰ ਕਹਿਣ ਦਾ ਭਾਵ ਆ ਕਿ ਉਹ ਵੀ ਟੀਮ ਚੜ੍ਹਦੀ ਕਲਾ ਰਹੀ ਹੈ। ਮੈਂ ਸਭ ਤੋਂ ਵੱਡੀ ਦੇਣ ਇਹ ਹੈ, ਰਿਪਬਲਿਕ ਡੇ ਤੇ 76 ਦੇ ਵਿੱਚ ਨਾ bhangra ਪੰਜਾਬ ਦਾ ਬੰਦ ਹੋ ਗਿਆ ਸੀ, ਦਿੱਲੀ ਨਹੀਂ ਸੀ ਜਾਂਦਾ ਡਿਸਪਲਿਨ ਵਜੋਂ, ਕਿ ਉਹਨਾਂ ਨੇ ਡਿਸਪਲਿਨ ਭੰਗ ਕੀਤਾ ਸੀ 76 'ਚ। 89 ਵਿੱਚ ਇਹ ਮੇਰੀ ਟੀਮ ਪੰਜਾਬ ਦੀ ਟੀਮ ਬਣੀ। ਪਹਿਲਾਂ ਇੰਟਰਸਿਟੀ ਫਸਟ ਆਈ, ਫਿਰ ਇੰਟਰ ਸਟੇਟ ਫਸਟ ਆਈ। ਉਸ ਤੋਂ ਬਾਅਦ ਉੱਥੇ ਸਰਦਾਰ ਨਰਿੰਦਰ ਸਿੰਘ ਬ੍ਰਿਗੇਡੀਅਰ ਸੰਧੂ ਸੀ, ਉਹ ਜੇ ਡਾਇਰੈਕਟਰ ਬਣੇ ਯੂਥ ਸਰਵਿਸ ਪੰਜਾਬ ਦੇ। ਉਹਨਾਂ ਨੇ ਸੈਂਟਰ 'ਚ ਕਿਹਾ ਕਿ ਸਾਡਾ ਜਿਹੜਾ ਇਸ ਵੇਲੇ ਪੰਜਾਬ ਦੀ ਟੀਮ ਦਾ ਕੈਪਟਨ ਹੈ, ਉਦੋਂ ਮੈਂ ਕੈਪਟਨ ਸੀ, ਜਸਵੀਰ ਸਿੰਘ ਨਾਲ ਕੋਚ ਸਾਂ, ਉਹ ਬਹੁਤ ਡਿਸਪਲਿਨ ਵਾਲਾ, ਉਹ ਸ਼ਰੀਫ ਹੈ ਤੇ ਸਾਨੂੰ ਇੱਕ ਮੌਕਾ ਦਿਓ। ਤੇ ਸੈਂਟਰ ਗੌਰਮੈਂਟ 'ਚ ਮਾਰਗਰੇਟ ਅਲਵਾ ਕਲਚਰ ਮਿਨਿਸਟਰ ਸੀ, ਉਹਨੇ ਉਹ ਰਿਕੁਐਸਟ ਨੂੰ ਮਨਜ਼ੂਰ ਕਰ ਲਿਆ। ਉਹਨੇ ਆਖਿਆ 10 ਮੁੰਡੇ 10 ਕੁੜੀਆਂ ਭੇਜੋ ਹੈ, ਪਰ ਇਹ ਡਿਸਪਲਿਨ ਪੂਰਾ ਹੋਏ। ਸਭ ਤੋਂ ਵੱਡੀ ਦੇਣ, 76 ਦੇ ਵਿੱਚ bhangra ਬੰਦ ਹੋਇਆ, 99 ਚ ਆਪਾਂ ਰਿਪਬਲਿਕ ਡੇ ਤੇ ਜਦੋਂ ਆਪਾਂ ਗਏ, ਡਿਸਪਲਿਨ ਟਰਾਫੀ ਪੰਜਾਬ ਗੌਰਮੈਂਟ ਨੂੰ ਮਿਲੀ। ਡਿਸਪਲਿਨ ਟਰਾਫੀ ਪੰਜਾਬ ਲੈ ਕੇ ਆਇਆ, ਜਿਹੜਾ ਕਿ 76 ਦਾ ਬੰਦ ਕੀਤਾ ਸੀ। ਫਿਰ 90 ਵਿੱਚ 20 ਕੁੜੀਆਂ 20 ਮੁੰਡਿਆਂ ਦਾ ਕੋਟਾ ਮਿਲ ਗਿਆ ਮੈਨੂੰ। ਫਿਰ 20 ਕੁੜੀਆਂ 20 ਮੁੰਡੇ ਮੈਂ ਪੰਜਾਬ ਚੋਂ ਸਿਲੈਕਟ ਕੀਤੇ ਸਾਰੇ। Bhangra ਮੇਰਾ ਇਹ ਰਿਹਾ। ਬਾਕੀ ਜਿਹਦੇ ਵਿੱਚ ਜਸਬੀਰ ਜੱਸੀ ਵੀ ਆਇਆ, ਜਿਹੜਾ ਕਿੱਡਾ ਤਗੜਾ ਗਾਇਕ ਆ, ਉਹਨੂੰ ਮੈਂ ਬੋਲੀਆਂ ਪਾਉਣ ਤੇ ਰੱਖਿਆ ਜਸਬੀਰ ਸਿੰਘ ਜੱਸੀ ਨੂੰ।
ਚੰਗੇ ਚੰਗੇ ਗਾਇਕ ਜਿਹੜੇ ਨੇ ਇੱਥੋਂ bhangra ਸਿੱਖ ਕੇ ਗਏ ਨੇ।
ਇੱਥੋਂ ਉਹਦਾ ਮੈਂ ਟਰਾਇਲ ਲਿਆ ਜੱਸੀ ਦਾ ਬੋਲੀਆਂ ਪਾਉਣ ਲਈ। ਚੜ੍ਹ ਕੇ ਤੂੰ ਡੋਲੀ ਦੀ ਪਿੰਡ ਵਿੱਚ ਆਈ, ਉਹਨੇ ਉਹ ਗਾਣਾ ਸੁਣਾਇਆ ਸੀ ਜਦੋਂ ਆਪਣੇ ਬੋਲੀ ਤੇ ਆਇਆ ਸੀ। ਤੇ ਇਹ ਦੇਖ ਲਓ, ਉਹ ਫਿਰ ਆਪਣੇ ਦਿੱਲੀ ਗਿਆ ਸਾਡੇ ਨਾਲ। ਫਿਰ 20 ਕੁੜੀਆਂ 20 ਮੁੰਡੇ, ਜਦੋਂ ਮਾਰਗਰੇਟ ਅਲਵਾ ਮਿਨਿਸਟਰ ਸੀ, ਉਦੋਂ ਵੀ ਡਿਸਪਲਿਨ ਟਰਾਫੀ 90 ਵਿੱਚ ਵੀ ਫਿਰ ਸਾਡੇ ਪੰਜਾਬ ਦੀ ਆਈ। ਫਿਰ 2 ਸਾਲ ਲਗਾਤਾਰ ਆਪਣਾ ਟਰਾਫੀ ਜਿਹੜੀ ਆ ਰਿਪਬਲਿਕ ਡੇ ਦੀ ਡਿਸਪਲਿਨ ਦੀ ਸਾਡੇ ਪੰਜਾਬ ਨੂੰ ਮਿਲੀ। ਮੈਂ ਇੰਟਰਨੈਸ਼ਨਲ ਸਟਾਰ ਦਾ ਅਵਾਰਡ ਲਿਆ ਬਾਬਾ ਜੀ ਦੀ ਕਿਰਪਾ ਨਾਲ। ਮੇਰੇ ਵਿੱਚ ਕੁਛ ਨਹੀਂ ਹੈ, ਮੇਰੇ ਵਿੱਚ ਕੁਛ ਨਹੀਂ ਜੇ। ਪਹਿਲੀ ਗੱਲ ਇਹ ਸੁਣ ਲਓ, ਮੈਂ ਮਾਫੀ ਮੰਗਦਾ, ਮੈਂ ਆਪਣੇ ਮੂੰਹੋਂ ਨਹੀਂ।
ਹਮੇਸ਼ਾ ਜਿਹੜਾ ਉੱਚਾ ਬੰਦਾ ਹੁੰਦਾ ਉਹ ਇਹੋ ਹੀ ਕਹੀ ਜਾਂਦਾ ਕਿ ਮੇਰੇ 'ਚ ਕੁਝ ਨਹੀਂ ਆ।
ਮੈਂ ਇੰਟਰਨੈਸ਼ਨਲ ਸਟਾਰ ਬੈਸਟ ਅਵਾਰਡ ਮਿਲਿਆ। ਸੈਕੰਡ ਮਲੇਸ਼ੀਆ ਦੀ ਕੁੜੀ ਆਈ। ਸੈਕੰਡ ਮਲੇਸ਼ੀਆ ਦੀ ਕੁੜੀ ਸੀ ਤੇ ਫਸਟ ਮੈਂ ਸਾਂ। ਤੇ ਇੰਡੀਆ ਦਾ ਮੈਗਜ਼ੀਨ ਬਾਹਰਲੇ ਦੇਸ਼ਾਂ ਜਾਂਦਾ, ਉਹ ਵੀ ਬਾਬਾ ਜੀ ਦੀ ਵਡਿਆਈ ਹੈ, ਮੇਰੀ ਨਹੀਂ ਹੈ। ਪਹਿਲਾਂ ਮੈਂ ਦੱਸ ਦਿਆਂ, ਮੈਨੂੰ ਮਾਫ ਕਰ ਦੇਣਾ, ਮੇਰਾ ਕੁਛ ਨਹੀਂ ਜੇ। ਇੰਡੀਆ ਦੇ ਮੈਗਜ਼ੀਨ ਤੇ ਫੋਟੋ ਆਈ, ਜਿਹੜਾ ਬਾਹਰਲੇ ਦੇਸ਼ਾਂ ਜਾਂਦਾ, ਉਹ 'ਚ ਇੰਡੀਆ ਨੇ ਦੱਸਿਆ ਕਿ ਸਾਡੇ ਆਹ ਤਗੜੇ ਤਗੜੇ ਪਲੇਅਰ ਆ। ਜਿਹੜੀ ਪੀਟੀ ਊਸ਼ਾ ਸੀ, ਉਹਦੀ ਮਗਰਲੇ ਪਾਸੇ ਫੋਟੋ ਤੇ ਮੇਰੀ ਮੇਨ ਪੇਜ ਤੇ ਫੋਟੋ ਸੀ।
ਕੀ ਬਾਤ ਹੈ!
ਇਸ ਕਰਕੇ ਮੈਨੂੰ bhangra ਪਾਉਣ ਦਾ ਬਹੁਤ ਸ਼ੌਂਕ ਹੈ, ਬਹੁਤ ਸ਼ੌਂਕ ਹੈ।
ਸਾਡੇ ਵਾਸਤੇ ਵੀ ਮਾਣ ਦੀ ਗੱਲ ਹੈ ਜੀ,
ਹੁਣ ਵੀ ਮੈਨੂੰ ਬਹੁਤ ਸ਼ੌਂਕ ਹੈ bhangra ਪਾਉਣ ਦਾ। ਹੁਣ ਵੀ ਮੈਂ bhangra ਪਾਉਂਦਾ ਰਹਿੰਦਾ ਘਰ ਆਪਣੇ।
ਅੱਛਾ, ਹੁਣ ਤੱਕ ਕਿੰਨੀ ਗਿਣਤੀ ਅਸੀਂ ਕਹਿ ਸਕਦੇ ਕਿ ਜਿਨ੍ਹਾਂ ਨੂੰ bhangra ਸਿਖਾਤਾ ਤੁਸੀਂ?
ਲੱਖਾਂ 'ਚ, ਲੱਖਾਂ 'ਚ। ਕੁੜੀਆਂ ਨੂੰ ਵੀ, ਕੁੜੀਆਂ ਨੂੰ ਵੀ, ਕੁੜੀਆਂ ਨੂੰ ਵੀ ਮੈਂ ਗਿੱਧਾ ਸਿਖਾਉਂਦਾ, ਗਿੱਧਾ ਵੀ ਸਿਖਾਇਆ ਕੁੜੀਆਂ ਨੂੰ bhangra. ਗਿੱਧਾ ਮੇਰਾ ਇੰਟਰਵਰਸਿਟੀ, ਹਰਿਆਣੇ ਦਾ ਡਾਂਸ ਇੰਟਰਵਰਸਿਟੀ ਫਸਟ ਆਇਆ, ਜਿਹੜਾ ਮੈਂ ਕੁੜੀਆਂ ਨੂੰ ਤਿਆਰ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ।
ਤੇ ਜਿਹੜੇ ਮੇਰੇ ਚੇਲੇ ਨੇ ਉਹ ਮੇਰੇ ਤੋਂ ਵੀ ਗਾਂਹ ਨਿਕਲ ਗਏ ਆ। ਤੇ ਮੈਂ bhangra ਹਜੇ ਬੜਾ ਮੈਨੂੰ ਪਾਉਣ ਦਾ ਸ਼ੌਂਕ ਆ। ਮੈਨੂੰ ਕੋਈ ਰੋਟੀ ਭਾਵੇਂ ਦਵੇ ਨਾ ਦਵੇ, ਢੋਲ ਵਜਾਈ ਤਾਂ ਮੈਂ ਨੱਚੀ ਜਾਊਂਗਾ।
ਵਾਹ ਬਾਈ, ਦਿਲ ਖੁਸ਼ ਹੋ ਗਿਆ ਤੁਹਾਡੇ ਨਾਲ। ਇੱਕ ਇੱਕ ਵਾਰੀ ਗਲੇ ਲੱਗਣੇ ਚਾਹੁੰਦੇ ਤੁਹਾਡੇ ਨਾਲ।
ਵਾਹਿਗੁਰੂ।
ਭਾਜੀ, ਇਸ ਤਰ੍ਹਾਂ ਦੀ ਜਿਹੜੀਆਂ ਹਸਤੀਆਂ ਨੇ ਨਾ, ਉਹ ਦੱਸਦੀਆਂ ਕੁਝ ਨਹੀਂ ਆ, ਪਰ ਗੁਪਤ ਤਰੀਕੇ ਨਾਲ ਐਸਾ ਵੰਡਦੀਆਂ ਜਾਂਦੀਆਂ ਨੇ ਆਪਣਾ ਹੁਨਰ, ਜਿਹਦੇ ਨਾਲ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਹਰ ਕਿਸੇ ਦੇ ਦਿਲ ਦੇ ਵਿੱਚ ਤਾਰੀਫ ਦੇ ਬੋਲ ਜਿਹੜੇ ਨੇ ਉਹ ਰੁੱਕ ਨਹੀਂ ਪਾਉਂਦੇ, ਹਰ ਕੋਈ ਤਾਰੀਫ ਦੇ ਬੋਲ ਕੱਢਦਾ ਹੈ। ਅਸੀਂ ਖਾਲਸਾ ਕਾਲਜ ਦੇ ਵਿੱਚ ਮੌਜੂਦ ਹਾਂ, ਜਿਨ੍ਹਾਂ ਬਜ਼ੁਰਗਾਂ ਦੇ ਨਾਲ ਗੱਲਬਾਤ ਅਸੀਂ ਕੀਤੀ ਹੈ।
ਇਹ ਸਾਡੇ ਪ੍ਰਿੰਸੀਪਲ ਸਾਹਿਬ,
ਫਿਲਹਾਲ ਤੁਸੀਂ ਦੇਖ ਸਕਦੇ ਹੋ।
ਇਹਨਾਂ ਦੇ ਹੱਥੀਂ ਮੈਂ ਸਰਹਾਲੀ, ਇਹਨਾਂ ਦੇ ਹੱਥੀਂ ਸਰਹਾਲੀ ਮੈਂ ਜੱਜ ਬਣਿਆ
ਹਾਂਜੀ,
ਸਰਹਾਲੀ ਵੀ ਆਉਂਦਾ ਹੁੰਦਾ ਸੀ।
ਇਹਨਾਂ ਦੇ ਆਸ਼ੀਰਵਾਦਾਂ ਨਾਲ।
ਕੀ ਬਾਤ ਹੈ, ਕੀ ਬਾਤ ਹੈ। ਤਾਂ ਬਹੁਤ ਵਧੀਆ ਇਹ ਤਸਵੀਰ ਜਿਹੜੀ ਆ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਜਿਹੜੇ bhangra ਗਰੁੱਪ ਹੈ, ਜਿਹੜਾ bhangra ਗਰੁੱਪ ਸੱਦਿਆ ਗਿਆ ਸੀ, ਉਹ ਹਰ ਕੋਈ, ਕੋਈ 55 ਸਾਲ, ਕੋਈ 60 ਸਾਲ, ਕੋਈ 70 ਸਾਲ ਦੀ ਉਮਰ ਦੇ ਵਿੱਚ ਐਸਾ ਜੋਸ਼ ਭਰਿਆ ਹੋਇਆ ਸੀ, ਐਸੇ ਤਰੀਕੇ ਦੇ ਨਾਲ bhangra ਪਾਇਆ ਸੀ ਕਿ ਨੌਜਵਾਨ ਖੜ੍ਹ ਖੜ੍ਹ ਕੇ ਤਾੜੀਆਂ ਮਾਰਦੇ ਸਨ। ਤਾਂ ਕਿਤੇ ਨਾ ਕਿਤੇ ਇਹ ਜੋਸ਼ ਹਰ ਇੱਕ ਦੇ ਵਿੱਚ ਹੋਣਾ ਚਾਹੀਦਾ। ਜੇਕਰ ਅਸੀਂ bhangra ਸੱਚੇ ਦਿਲ ਨਾਲ ਕਰਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਐਕਸਰਸਾਈਜ਼ ਦੀ ਲੋੜ ਹੋਵੇ, ਮੈਨੂੰ ਨਹੀਂ ਲੱਗਦਾ ਕਿਸੇ ਯੋਗੇ ਦੀ ਲੋੜ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ, ਕਿਉਂਕਿ ਇਹਨਾਂ ਵੱਲੋਂ ਆਖਿਆ ਗਿਆ ਕਿ ਇਹਨੂੰ ਪੰਜਾਬ ਦੇ ਨਾਲ ਜੋੜਨ ਵਾਸਤੇ, ਪੰਜਾਬ ਦੇ ਹਰ ਮੁੰਡੇ ਦੇ ਨਾਲ ਜੋੜਨ ਵਾਸਤੇ ਇਹ ਭੰਗੜੇ ਨੂੰ ਕਿਤੇ ਨਾ ਕਿਤੇ ਸਰਕਾਰ ਕੋਈ ਖਾਸ ਦੇਵੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।